Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ। Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ ਆਪਣੇ ਪੁਰਾਣੇ ਫੈਸਲੇ ਨੂੰ ਬਰਕਰਾਰ ਰੱਖੇਗੀ। Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ। Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ, ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ ਆਪਣੇ ਪੁਰਾਣੇ ਫੈਸਲੇ ਨੂੰ ਬਰਕਰਾਰ ਰੱਖੇਗੀ। Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ। Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ, ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ ਆਪਣੇ ਪੁਰਾਣੇ ਫੈਸਲੇ ਨੂੰ ਬਰਕਰਾਰ ਰੱਖੇਗੀ।
Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ। Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ, ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ ਆਪਣੇ ਪੁਰਾਣੇ ਫੈਸਲੇ ਨੂੰ ਬਰਕਰਾਰ ਰੱਖੇਗੀ। Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ।
Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ, ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ ਆਪਣੇ ਪੁਰਾਣੇ ਫੈਸਲੇ ਨੂੰ ਬਰਕਰਾਰ ਰੱਖੇਗੀ। Multi billion global ride share company Uber ਦੇ ਵਕੀਲ ਮੰਗਲਵਾਰ ਨੂੰ ਵੈਲਿੰਗਟਨ 'ਚ ਸੁਪਰੀਮ ਕੋਰਟ ਦੇ ਵਿੱਚ Driver Employment Status ਨੂੰ ਲੈ ਕੇ ਲੜਾਈ ਲੜਨ ਜਾ ਰਹੇ ਹਨ। ਦਰਅਸਲ ਦੋ ਹਜ਼ਾਰ ਬਾਈ ਵਿੱਚ ਇੱਕ ਲੈਂਡਮਾਰਕ EMPLOYER tribunal ਦੇ ਫੈਸਲੇ ਦੇ ਵਿਰੁੱਧ ਪਿਛਲੀ ਅਪੀਲ ਹਾਰਨ ਤੋਂ ਬਾਅਦ Uber ਦੂਜੀ ਵਾਰ ਅਪੀਲ ਕਰ ਰਿਹਾ ਹੈ, ਜਦੋਂ ਚਾਰ Uber ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦਿੱਤੀ ਗਈ ਸੀ। ਇਸ ਨਾਲ ਡਰਾਈਵਰਾਂ ਦੇ ਕਰਮਚਾਰੀਆਂ ਨੂੰ ਛੁੱਟੀਆਂ ਦੇ ਹੱਕ, ਘੱਟੋ-ਘੱਟ ਉਜਰਤ ਅਤੇ ਛੁੱਟੀਆਂ ਦੀ ਤਨਖਾਹ ਵਰਗੇ ਲਾਭ ਮਿਲ ਸਕਦੇ ਹਨ। Uber ਨੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਇਸ ਫੈਸਲੇ ਦੇ ਵਿਰੁੱਧ ਅਪੀਲ ਕੀਤੀ ਸੀ, ਪਰ ਅਦਾਲਤ ਨੇ ਡਰਾਈਵਰਾਂ ਦੇ ਹੱਕ ਵਿੱਚ ਫੈਸਲਾ ਸੁਣਾਉਂਦੇ ਹੋਏ ਅਪੀਲ ਨੂੰ ਖਾਰਜ ਕਰ ਦਿੱਤਾ ਸੀ। ਕੰਪਨੀ ਹੁਣ ਇਸ ਕੇਸ ਨੂੰ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਗਈ ਹੈ। Uber ਦੀ ਦਲੀਲ ਹੈ ਕਿ ਡਰਾਈਵਰ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਇੰਡੀਪੈਂਡੈਂਟ ਕੰਟਰੈਕਟਰ ਹੁੰਦੇ ਹਨ, ਜੋ ਸਿਰਫ ਇੱਕ ਐਪ ਰਾਹੀਂ ਯਾਤਰੀਆਂ ਜਾਂ ਖਾਣਾ ਮੰਗਵਾਉਣ ਵਾਲਿਆਂ ਨਾਲ ਡੀਲ ਕਰਦੇ ਹਨ। ਪਰ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਕਿਹਾ ਸੀ ਕਿ Uber app 'ਚ ਲੌਗਇਨ ਹੋਣ ਦੌਰਾਨ ਡਰਾਈਵਰ ਆਪਣਾ ਕੋਈ ਵਪਾਰਕ ਗੁੱਡਵਿਲ ਬਣਾਉਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ, ਨਾ ਹੀ ਉਹ ਕੰਮ ਦੀ ਮਾਤਰਾ ਜਾਂ ਆਮਦਨ ਤੇ ਹੀ ਰਾਜ ਕਰਦੇ ਹਨ। ਸਾਰੇ ਕੰਮ ਅਤੇ ਪੇਮੈਂਟ Uber ਦੇ ਨਿਯੰਤਰਣ ਹੇਠ ਹੁੰਦੇ ਹਨ। ਕੋਰਟ ਨੇ ਫੈਸਲਾ ਦਿੱਤਾ ਸੀ ਕਿ ਜਦੋਂ ਡਰਾਈਵਰ Uber app ਵਿੱਚ ਲੌਗਇਨ ਹੋ ਕੇ ਕੰਮ ਕਰ ਰਹੇ ਹੁੰਦੇ ਹਨ, ਤਾਂ ਉਹ ਕਾਨੂੰਨੀ ਤੌਰ ਤੇ Uber ਦੇ ਕਰਮਚਾਰੀ ਹੀ ਮੰਨੇ ਜਾਣ, ਨਾ ਕਿ ਆਪਣੇ ਵਪਾਰ ਦੇ ਮਾਲਕ। ਇਹ ਫੈਸਲਾ ਉਹਨਾਂ ਚਾਰ ਡਰਾਈਵਰਾਂ ਤੇ ਲਾਗੂ ਹੋਇਆ ਸੀ ਜਿਨ੍ਹਾਂ ਨੇ Uber ਦੇ ਵਿਰੁੱਧ ਕੇਸ ਕੀਤਾ ਸੀ, ਪਰ ਇਹ ਹਜ਼ਾਰਾਂ ਹੋਰ ਠੇਕੇਦਾਰਾਂ ਲਈ ਇੱਕ ਮਿਸਾਲ ਕਾਇਮ ਕਰ ਸਕਦਾ ਹੈ ਜੋ ਗਿਗ ਅਰਥ ਵਿਵਸਥਾ ਦੇ ਵਿੱਚ ਕੰਮ ਕਰ ਰਹੇ ਹਨ। ਇਸ ਦੇ ਸੰਬੰਧ ਵਿੱਚ ਸਾਬਕਾ Uber driver ਅਤੇ ਮੌਜੂਦਾ ਵੈਲਿੰਗਟਨ ਸਿਟੀ ਕੌਂਸਲਰ ਨੂਰੁদ্দিਨ ਅਬਦੁਲ ਰਹਿਮਾਨ ਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਡਰਾਈਵਰਾਂ ਨੂੰ ਕੰਮ ਵਾਲੀ ਥਾਂ ਤੇ ਸੁਰੱਖਿਆ ਦੇਣ ਲਈ।